ਇਸ ਕਰਕੇ ਫੇਰ ਨਾ, ਫਿਰ ਬਾਬਾ ਜੀ ਕਹਿੰਦੇ, ਭਾਈ ਲੰਗਰ ਛਕਾ ਦਿਓ। ਲੰਗਰ ਛਕਾਤਾ, ਕੁਝ ਪੈਸੇ ਬਚ ਗਏ। ਜਦੋਂ ਕੁਝ ਪੈਸੇ ਬਚ ਗਏ, ਜੇ ਸਾਡੇ ਕੋਲੇ ਪੈਸੇ ਬਚ ਜਾਣ, ਵਜਾਈ ਚੱਲ ਵੀ, ਫਿਰ ਅਸੀਂ ਕੀ ਕਰਾਂਗੇ? ਜੇ ਸਾਡੇ ਕੋਲੇ ਪੈਸੇ ਬਚ ਜਾਣ, ਆਪਾਂ ਕਹਾਂਗੇ ਭਿੱਖੀ ਧਰ ਆਓ, ਧਨੌਲੇ ਬੈਂਕ ਵਿੱਚ ਧਰ ਆਓ, ਫੇਰ ਕੰਮ ਲੈ ਲਾਂਗੇ। ਪਰ ਸੰਤ ਬਾਬਾ ਸਰਬਜੀਤ ਸਿੰਘ ਜੀ ਮਹਾਰਾਜ ਪਤਾ ਇਹਨਾਂ ਪੈਸਿਆਂ ਤੋਂ ਕੀ ਕੰਮ ਲੈਣਗੇ? ਜਿਹੜੇ ਪੈਸੇ ਬਚ ਗਏ, ਸਾਰੇ ਲੰਗਰ ਦਾ ਖਰਚਾ ਕਰਕੇ ਫਿਰ ਉੱਪਰਲੇ ਪਾਸੇ ਇੱਕ ਮੰਜ਼ਲ ਹੋਰ ਪਾਉਣੀ ਹੈ। ਤਾਂ ਦਰਬਾਰ ਸਾਹਿਬ ਆਪਾਂ ਤਾਹਾਂ ਲੈ ਜਾਂਗੇ ਤੇ ਇੱਥੇ ਲੰਗਰ ਛਕਿਆ ਕਰਾਂਗੇ ਬੈਠ ਕੇ। ਬਾਬਿਆਂ ਨੇ ਤਾਂ ਥੋੜ੍ਹੀ ਜਿਹੀ ਜਗ੍ਹਾ 'ਚ ਬੈਠ ਜਾਣਾ ਹੈ, ਛਕਣਾ ਤਾਂ ਤੁਸੀਂ ਹੀ ਹੈ ਲੰਗਰ ਇੱਥੇ ਬੈਠ ਕੇ। ਸੰਗਤ ਨੇ ਲੰਗਰ ਛਕਣਾ ਹੈ, ਸੰਗਤ ਨੇ ਹੀ ਇੱਥੇ ਬੈਠ ਕੇ ਭੋਜਨ ਪਾਣੀ ਛਕਣਾ ਹੈ ਤੇ ਸੰਗਤ ਨੇ ਹੀ ਬੈਠ ਕੇ ਇੱਥੇ ਗੁਰੂ ਦਾ ਜਸ ਕਰਨਾ ਹੈ। ਇਸ ਕਰਕੇ ਭਾਈ ਬਹੁਤ ਵੱਡੀ ਤੁਹਾਡੀ ਸੇਵਾ ਹੈ। ਆਓ ਮੈਂ ਕੋਈ ਮਹਾਂਪੁਰਖਾਂ ਦੀ ਹੋਰ ਚੀਜ਼ ਪੜ੍ਹ ਕੇ ਫਿਰ ਸਮਾਪਤੀ ਵੱਲ ਜਾਵਾਂ। ਉਹ ਹਰ ਦਮ ਰਹਿੰਦੀ ਦਿਲ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰ ਦਮ ਰਹਿੰਦੀ ਦਿਲ ਵਿੱਚ ਵੱਜਦੀ ਤੇਰੀ ਤਾਰ ਮਾਲਕਾ।
ਹਰ ਦਮ ਰਹਿੰਦੀ ਦਿਲ ਵਿੱਚ ਵੱਜਦੀ ਤੇਰੀ ਤਾਰ ਮਾਲਕਾ। ਹਰ ਦਮ ਰਹਿੰਦੀ ਦਿਲ ਵਿੱਚ ਵੱਜਦੀ ਤੇਰੀ ਤਾਰ ਮਾਲਕਾ।
ਹਰ ਦਮ ਰਹਿੰਦੀ ਦਿਲ ਵਿੱਚ
ਤੇਰੀ ਤਾਰ ਮਾਲਕਾ। ਹਰ ਦਮ ਰਹਿੰਦੀ ਦਿਲ ਵਿੱਚ ਵੱਜਦੀ ਤੇਰੀ ਤਾਰ ਮਾਲਕਾ।
ਓ ਜੀ ਮੈਂ ਰੋਜ਼ ਉਡੀਕਾਂ ਤੈਨੂੰ, ਜੀ ਮੈਂ ਰੋਜ਼ ਉਡੀਕਾਂ ਤੈਨੂੰ, ਬੋਲੋ।
ਰੋਜ਼ ਉਡੀਕਾਂ ਤੈਨੂੰ ਜੀ, ਮੈਂ ਰੋਜ਼ ਉਡੀਕਾਂ ਤੈਨੂੰ।
ਜੀ ਮੈਂ ਰੋਜ਼ ਉਡੀਕਾਂ ਤੈਨੂੰ, ਦੇ ਦੀਦਾਰ ਮਾਲਕਾ।
ਹਰ ਦਮ ਰਹਿੰਦੀ ਦਿਲ ਵਿੱਚ ਵੱਜਦੀ ਤੇਰੀ ਤਾਰ ਮਾਲਕਾ। ਹਰ ਦਮ ਰਹਿੰਦੀ ਦਿਲ ਵਿੱਚ ਵੱਜਦੀ ਤੇਰੀ ਤਾਰ ਮਾਲਕਾ।
ਹਰ ਦਮ ਰਹਿੰਦੀ
ਦਿਲ ਵਿੱਚ ਵੱਜਦੀ ਤੇਰੀ ਤਾਰ ਮਾਲਕਾ। ਹਰ ਦਮ ਰਹਿੰਦੀ ਦਿਲ ਵਿੱਚ ਵੱਜਦੀ ਤੇਰੀ ਤਾਰ।
ਸੋ ਨਿਹਾਲ। ਜਦੋਂ ਵੱਡਿਆਂ ਦਾ ਸਿਰ ਤੇ ਹੱਥ ਹੋ ਜੇ ਨਾ, ਇਹੋ ਜਿਹੇ ਮਹਾਂਪੁਰਖਾਂ ਦਾ, ਫਿਰ ਘਾਟਾ ਕਿਹੜੀ ਗੱਲ ਹੈ? ਇੱਧਰ ਬੈਠੇ ਨੇ ਖਜ਼ਾਨਿਆਂ ਦੇ ਮਾਲਕ ਸੰਤ ਬਾਬਾ ਕੁਲਦੀਪ ਪੁਰੀ ਜੀ ਮਹਾਰਾਜ, ਉਹ ਸਾਹਮਣੇ ਮੇਰਾ ਬੱਚਾ ਬੈਠਾ ਹੈ, ਬਾਬਾ ਜਗਰੂਪ ਸਿੰਘ ਜੀ ਮਹਾਰਾਜ।
ਜਿਹੜੇ ਉਹ ਲੈ ਕੇ ਗਏ ਸੀ ਨਾ ਚੱਕ ਕੇ, ਮੈਨੂੰ ਹਰਖ ਜਿਹਾ ਤਾਂ ਚੜ੍ਹਿਆ ਵੀ ਪੈਸੇ ਚੱਕੀ ਜਾਂਦੇ ਨੇ, ਪਰ ਇੱਥੇ ਹੀ ਫੇਰ ਰੱਖ ਗਿਆ। ਬੋਲੋ ਸਤਨਾਮ। ਇਸ ਕਰਕੇ ਆਓ ਵੀ, ਧੰਨਵਾਦ ਹੈ ਸਾਰੀਆਂ ਸੰਗਤਾਂ ਦਾ।
ਹੁਣ ਨਾ ਰੱਖੋ, ਸਾਰੇ ਦੇ ਕੇ ਜਾਵਾਂ।
ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ, ਹੁਣ ਤਾਂ ਆਨੰਦ ਹੀ ਵੱਜ ਗਿਆ ਬਸ। ਜਦੋਂ ਕਿਰਪਾ ਹੋ ਜੇ ਗੁਰੂ ਨਾਨਕ ਦੇ ਘਰ ਦੀ, ਬਸ ਫੇਰ ਤਾਂ ਮਹਾਰਾਜ ਬਖਸ਼ਿਸ਼ਾਂ ਕਰਦਾ ਹੈ। ਬਾਬਾ ਜੀ ਇੰਨੀ ਖੁਸ਼ੀਆਂ ਦੇ ਵਿੱਚ ਆਏ ਨੇ, ਮੈਂ ਤਾਂ ਪਹਿਲੀ ਵਾਰ ਦਰਸ਼ਨ ਕਰੇ ਨੇ। ਜਦੋਂ ਕਹਿੰਦੇ ਸਾਧੂ ਦਾ ਦਰਸ਼ਨ ਕਰ ਲਏ ਨਾ, ਮਹਾਂਪੁਰਖ ਦਾ, ਕਹਿੰਦੇ ਬੰਧਨ ਕੱਟੇ ਜਾਂਦੇ ਨੇ। ਇਹੋ ਜਿਹੇ ਬਾਬਿਆਂ ਦਾ ਦਰਸ਼ਨ ਜਦੋਂ ਹੋ ਜੇ ਨਾ, ਬੰਧਨ, ਇੱਧਰ ਆ ਬੰਧਨ ਕੱਟਣ ਵਾਲੇ ਬੈਠੇ ਨੇ। ਕਹਿੰਦੇ ਇੱਕ ਪਿੰਜਰਾ ਸੀ, ਉਹਦੇ ਵਿੱਚ ਤੋਤਾ ਬੈਠਾ ਸੀ ਮਹਾਂਪੁਰਖ, ਤੋਤਾ ਪਿੰਜਰੇ ਦੇ ਵਿੱਚ। ਤੁਹਾਡੇ ਵਰਗੇ ਮਹਾਂਪੁਰਖ ਕੋਲ ਦੀ ਲੰਘੇ ਜਾਂਦੇ ਸੀ। ਉਹ ਤੋਤੇ ਨੇ ਆਵਾਜ਼ ਦਿੱਤੀ, ਕਹਿੰਦਾ ਸੰਤਾਂ ਦੇ ਦਰਸ਼ਨ ਕਰਕੇ ਮੈਨੂੰ ਪਤਾ ਵੀ ਬੰਧਨ ਕੱਟੇ ਜਾਂਦੇ ਨੇ, ਬੰਧਨ। ਕਹਿੰਦਾ ਮੇਰਾ ਲੋਹੇ ਦਾ ਪਿੰਜਰਾ ਤਾਂ ਕੱਟਿਆ ਨਹੀਂ ਗਿਆ। ਸੰਤ ਬੈਠੇ ਸੀ, ਆਹ ਮਹਾਂਪੁਰਖ ਵਰਗੇ, ਉਹ ਪਿੰਜਰੇ ਦੇ ਸਾਹਮਣੇ ਨਾ ਲੰਬੇ ਪੈ ਗਏ ਧਰਤੀ ਤੇ। ਜਦੋਂ ਪੈ ਗਏ, ਉੱਠ ਕੇ ਚਲੇ ਗਏ, ਕੁਛ ਨਹੀਂ ਬੋਲੇ। ਜਦੋਂ ਤੋਤੇ ਦਾ ਮਾਲਕ ਆਇਆ, ਉਹਨੇ ਆ ਕੇ ਨਾ ਦੇਖਿਆ ਤੋਤਾ ਡਿੱਗ ਪਿਆ ਵਿੱਚ। ਤੋਤਾ ਕਹਿੰਦਾ ਵੀ, ਉਹ ਮਾਲਕ ਕਹਿੰਦਾ ਮੇਰਾ ਤੋਤਾ ਤਾਂ ਮਰ ਗਿਆ। ਉਹਨੇ ਵਿੱਚੋਂ ਕੱਢਿਆ, ਵਿੱਚੋਂ ਕੱਢ ਕੇ ਜਦੋਂ ਐਂ ਸਿੱਟਤਾ, ਉੱਡ ਗਿਆ, ਤੋਤਾ ਉੱਡ ਗਿਆ। ਉਹ ਤੋਤੇ ਨੂੰ ਕਹਿੰਦਾ ਖੜ੍ਹ ਜਾ ਇੱਕ ਮਿੰਟ, ਮੈਂ ਤੈਨੂੰ ਹੁਣ ਬੰਦ ਨਹੀਂ ਕਰਦਾ, ਪਰ ਮੈਨੂੰ ਐਂ ਦੱਸ ਦੇ, ਆ ਜੁਗਤੀ ਤੈਨੂੰ ਦੱਸੀ ਕਿਹਨੇ ਹੈ? ਕਹਿੰਦਾ ਮੈਨੂੰ ਤਾਂ ਇਹੋ ਜਿਹੇ ਮਹਾਂਪੁਰਖਾਂ ਨੇ, ਇਹਨਾਂ ਨੇ ਜੁਗਤੀ ਦੱਸਤੀ। ਬੋਲੋ ਸਤਨਾਮ। ਕਹਿੰਦਾ ਇਹਨਾਂ ਨੇ ਜੁਗਤੀ ਦੱਸਤੀ ਮੈਨੂੰ ਤਾਂ ਵੀ ਮਰ ਜੀਵੈ ਮਰੀਆ। ਬਾਬਿਆਂ ਨੇ ਐਡਾ ਵੱਡਾ ਭਜਨ ਪ੍ਰਤਾਪ ਕਰਿਆ। ਇਹਨਾਂ ਨੂੰ ਦੇਖ ਕੇ ਦੋ ਮਹਾਂਪੁਰਖਾਂ ਨੇ ਤਿਆਰੀ ਕਰ ਲਈ, ਦੋ ਨੇ ਭੋਜਨ ਛੱਡਤਾ ਬਾਬਾ ਜੀ ਉਹਨਾਂ ਨੇ, ਦੋ ਜਣਿਆਂ ਨੇ, ਇਹ ਤੁਸੀਂ ਇੰਜਣ ਹੋ, ਅਸੀਂ ਤੁਹਾਡੇ ਡੱਬੇ ਆਂ। ਬਾਬੇ ਮੇਰਾ ਬੱਚਾ ਹੈ, ਅਸੀਂ ਤੁਹਾਡੇ ਫੇਰ ਵੀ ਪੁੱਤਰਾ ਡੱਬੇ ਆਂ, ਤੂੰ ਸਾਡਾ ਇੰਜਣ ਬਣ ਗਿਆ। ਪਹਿਲਾਂ ਅਸੀਂ ਯਾਦ ਕਰਦੇ ਹੁੰਦੇ ਪਟਿਆਲੇ ਜ਼ਿਲ੍ਹੇ ਵਿੱਚ, ਪਟਿਆਲੇ ਸ਼ਹਿਰ ਦੇ ਵਿੱਚ ਇੱਕ ਮਾਤਾ ਸੀ, ਭੈਣ ਸੀ, ਉਹਨੇ 51 ਪਾਠ ਕਰਤੇ, 51 ਪਾਠ ਇੱਕ ਚੌਂਕੜੇ 'ਚ। ਤੇ ਸਾਡੇ ਬਾਬਿਆਂ ਨੇ ਸਾਡਾ ਸਿਰ ਉੱਚਾ ਕਰ ਦਿੱਤਾ ਇਸ ਵਿੱਚ। ਸਾਥੋਂ ਪੰਜ ਬਾਣੀ ਦਾ ਨਿਤਨੇਮ ਇੱਕ ਚੌਂਕੜੇ ਵਿੱਚ ਨਹੀਂ ਹੁੰਦਾ, ਘੰਟਾ ਲੱਗਦਾ ਹੈ, ਪਰ 3 ਦਿਨ 48 ਘੰਟੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਇਸ ਬਾਬਾ ਜੀ ਨੇ ਸਾਡਾ ਅੱਜ ਮਾਣ ਉੱਚਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਇਸ ਕਰਕੇ ਆਓ, ਬਾਬਿਆਂ ਨੇ ਪੈਸੇ ਹੋਰ ਕੱਢ ਲਏ, ਮੈਂ ਇੱਕ ਧਾਰਨਾ ਹੋਰ ਪੜ੍ਹ ਦਿੰਦਾ। ਕੱਢ ਲਏ, ਕੱਢ ਲਏ। ਬਈ ਜਿਹੜਾ ਕੋਈ ਰਹਿੰਦਾ ਤੁਹਾਡੇ ਵਿੱਚ ਦੇਖ ਲਓ ਹਜੇ ਵੀ, ਜੇ ਕੋਈ ਰਹਿੰਦਾ ਤਾਂ ਦੇਖ ਲਓ, ਤੇ ਨਹੀਂ ਤਾਂ ਫਿਰ ਬਹੁਤ ਹੈ। ਬਸ ਬਾਬਿਆਂ ਦੀ ਕਿਰਪਾ ਹੋ ਜੂਗੀ ਸੰਤ ਬਾਬਾ ਸਰਬਜੀਤ ਸਿੰਘ ਜੀ ਮਹਾਰਾਜ ਦੇ ਉੱਤੇ। ਇਸ ਕਰਕੇ ਆਓ ਪਿਆਰ ਦੇ ਵਿੱਚ ਇੱਕ ਸ਼ਬਦ ਮੈਂ ਹੋਰ ਪੜ੍ਹ ਦਿੰਦਾ ਸਾਡੇ ਮਹਾਂਪੁਰਖਾਂ ਦਾ। ਉਹ ਪਿਆਰ ਵਿੱਚ ਕਹਿੰਦੇ ਹੁੰਦੇ ਸੀ ਸਾਡੇ ਮਹਾਂਪੁਰਖ ਸੰਤ ਬਾਬਾ ਨਰਾਇਣ ਸਿੰਘ ਮੁਨੀ, ਉਹਨਾਂ ਦਾ ਵੀ ਇਹੀ ਸੀ, ਅਸੀਂ ਉਹਨਾਂ ਵਰਗੇ ਤਾਂ ਨਹੀਂ ਹਾਂ, ਅਸੀਂ ਤਾਂ ਕੇਵਲ ਉਹਨਾਂ ਦੇ ਇੱਕ ਜਿਹੜਾ ਨਾ ਇੱਕ ਟੁੱਟੇ ਜਿਹੇ ਹੋਏ ਬਾਗ ਦੇ ਫੁੱਲ ਆ।
ਉਹਨਾਂ ਵਰਗੇ ਤਾਂ ਨਹੀਂ ਬਣ ਸਕਦੇ। ਉਹਨਾਂ ਦਾ ਇਹੋ ਹੀ ਉਸੂਲ ਸੀ, ਜਦੋਂ ਸੰਤਾਂ ਦੇ ਸਮਾਗਮ ਵਿੱਚ ਜਾਈਏ, ਇੱਕ ਪੰਜੀ ਚੱਕ ਕੇ ਨਾ ਲਿਆਇਓ, ਤੁਹਾਨੂੰ ਪਤਾ ਹੀ ਨਹੀਂ ਰੱਬ ਕਿੱਧਰੋਂ ਦੇ ਦੇਵੇ। ਅਸੀਂ ਮਸਤੂਆਣਾ ਸਾਹਿਬ ਜਾਣਾ ਸੀ ਬਾਬਾ ਜੀ, ਸਾਡੇ ਕੋਲ ਨਾ ਮੋਟਰਸਾਈਕਲ ਸੀ, ਗੱਡੀ ਤਾਂ ਹੈ ਨਹੀਂ ਸੀ, ਉਹਦੇ ਵਿੱਚ ਤੇਲ ਨਾ ਸਾਡੇ ਕੋਲ ਬਾਬਾ ਜੀ, ਤੇਲ ਪਾਉਣ ਵਾਸਤੇ। 85 ਕਿਲੋਮੀਟਰ ਪੈ ਜਾਂਦਾ ਤਪੇ ਤੋਂ ਮਸਤੂਆਣਾ। ਮੈਂ ਅਰਦਾਸ ਕਰੀ, ਮਹਾਰਾਜ ਅਸੀਂ ਮਸਤੂਆਣੇ ਜਾਣਾ, ਕੱਲ੍ਹ ਨੂੰ ਮੱਸਿਆ, ਸਾਡੇ ਕੋਲ ਕੋਈ ਪੈਸਾ ਹੈ ਨਹੀਂ। ਰਾਤ ਨੂੰ ਅਸੀਂ ਅਰਦਾਸ ਕਰੀ, ਇੱਕ ਮਾਤਾ ਆ ਗਈ, ਉਹ ਕਹਿੰਦੀ ਬਾਬਾ ਜੀ ਕੱਲ੍ਹ ਨੂੰ ਮਸਤੂਆਣੇ ਜਾਣਾ। ਮੈਂ ਕਿਹਾ ਹਾਂ। ਕਹਿੰਦੀ 100 ਰੁਪਏ ਦੀ ਮੇਰੀ ਦੇਗ ਕਰਾ ਦਿਓ, ਆਹ 200 ਦਾ ਪੈਟਰੋਲ ਪਾ ਲਿਓ। ਬੋਲੋ ਸਤਨਾਮ। ਕਹਿੰਦੀ 200 ਦਾ ਤੇਲ ਪਾ ਲਿਓ ਬਾਬਾ ਜੀ ਤੁਸੀਂ, ਤੇ 100 ਦੀ ਮੇਰੀ ਦੇਗ ਕਰਾ ਦਿਓ। ਸਾਡਾ ਮੇਲਾ ਬਣ ਗਿਆ, ਅਸੀਂ ਨਾਲੇ ਜੋੜ ਮੇਲਾ ਦੇਖਿਆ ਏ ਤੇ ਨਾਲੇ ਅਸੀਂ 100 ਰੁਪਏ ਦੀ ਦੇਗ ਕਰਾਏ। ਬੋਲੋ ਸਤਨਾਮ। ਇਸ ਕਰਕੇ ਗੁਰੂ ਦੇ ਘਰ ਦੇ ਵਿੱਚ ਵੱਡੀਆਂ ਬਰਕਤਾਂ ਹੁੰਦੀਆਂ ਨੇ, ਵੱਡੀਆਂ ਬਰਕਤਾਂ। ਸੈਕਟਰੀ ਸਾਹਿਬ ਨੇ ਵੀ ਸਾਡਾ ਬਹੁਤ ਮਾਣ ਕਰਿਆ ਹੈ। ਇਸ ਕਰਕੇ ਜਿਹੜੀ ਸੀ ਧਾਰਨਾ ਦੱਸ ਦੇ ਮਾੜਾ ਜਿਹਾ। ਇਸ ਕਰਕੇ ਪਿਆਰ ਦੇ ਵਿੱਚ ਆ ਕੇ ਸੰਤ ਮਹਾਰਾਜ ਬਾਬਾ ਨਰੈਣ ਸਿੰਘ ਮੁਨੀ ਜੀ, ਕਿਉਂਕਿ ਜਦੋਂ ਵੱਡਿਆਂ ਨੇ ਗਾਤਾ ਨਾ, ਜਿੱਥੇ ਵੱਡਾ ਸੂਰਜ ਚੜ੍ਹ ਜੇ ਨਾ ਜੀ, ਵੱਡਾ ਸੂਰਜ ਚੜ੍ਹ ਜੇ, ਉੱਥੇ ਦੀਵੇ ਦੀ
ਵੱਡਾ ਮੈਨੂੰ ਨਾ ਕਿਹਾ ਕਰੋ, ਮੈਂ ਤੁਹਾਡੇ ਜੁੱਤੀਆਂ ਦੀ ਧੂੜ ਵੀ ਨਹੀਂ।
ਅਸੀਂ ਨਾ ਜਿੱਥੇ ਵੱਡਾ ਸੂਰਜ ਚੜ੍ਹ ਜੇ, ਸੂਰਜ ਜਿਵੇਂ ਉੱਥੇ ਜਾ ਕੇ ਆਪਾਂ ਮੋਮਬੱਤੀ ਜਗਾ ਦਈਏ, ਜੇ ਉੱਥੇ ਜਾ ਕੇ ਆਪਾਂ ਮੋਮਬੱਤੀ ਜਗਾ ਦਈਏ ਨਾ, ਮੋਮਬੱਤੀ ਦਾ ਚਾਨਣਾ ਕੁਝ ਨਹੀਂ ਹੁੰਦਾ।
ਬਹੁਤ ਵੱਡਾ।
ਮੈਂ ਮੋਮਬੱਤੀ ਹਾਂ, ਤੁਸੀਂ ਵੱਡਾ ਸੂਰਜ ਹੋ। ਇੱਕ ਵੱਡਾ ਸੂਰਜ ਉਹ ਬੈਠਾ ਸਾਹਮਣੇ, ਸੰਤ ਬਾਬਾ, ਸਾਡਾ ਬਾਬਾ ਜੀ ਕੋ ਬੈਠਾ।
ਇੰਨਾ ਮਾਣ ਕਿਉਂ ਚੜਾਉਂਦੇ ਹੋ?
ਬਾਬਾ ਜੀ ਤੁਸੀਂ ਮਾਣ, ਤੁਸੀਂ ਅੱਜ ਸਾਡਾ ਜਦ ਮਾਣ ਰੱਖ ਦਿੱਤਾ, ਇੰਨਾ ਮੇਰੇ ਕੋਲੇ ਕੋਈ ਸ਼ਬਦ ਨਹੀਂ ਤੁਹਾਡੇ ਵਾਸਤੇ ਕਹਿਣ ਵਾਸਤੇ।
ਉਹ ਹੈਗੇ ਆ, ਉਹ ਜ਼ਰੂਰ ਆ, ਮੈਂ ਨਹੀਂ, ਮੈਂ ਤੁਹਾਡਾ ਦਾਸ।
ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਆਓ ਪਿਆਰ ਦੇ ਵਿੱਚ ਬਾਬਾ ਚਮਕੌਰ ਸਿੰਘ ਜੀ, ਭਾਈ ਚਮਕੌਰ ਸਿੰਘ ਸੈਕਟਰੀ ਨੇ। ਅਸੀਂ ਤਾਂ ਕੀਰਤਨ ਕਰਨ ਵਾਲਿਆਂ ਨੇ ਕੀਰਤਨ ਕਰਿਆ, ਸਤਿ ਸ੍ਰੀ ਅਕਾਲ ਬੁਲਾਈ ਬਾਬਾ ਜੀ ਨੂੰ, ਚਲੋ ਗਏ ਜੀ, ਗਏ ਜੀ, ਗਏ ਜੀ, ਹਨਾ ਜੀ। ਜਿਹੜਾ ਸੈਕਟਰੀ ਹੁੰਦਾ ਉਹ ਤੜਕੇ ਤੋਂ ਲੈ ਕੇ ਖੜ ਜਾਂਦਾ, ਇੱਕ ਟੰਗ ਤੇ ਖੜਾ ਹੁੰਦਾ। ਇੱਥੇ ਗੁਰਦੁਆਰਾ ਸਾਹਿਬ ਗ੍ਰੰਥੀ ਦੀ ਡਿਊਟੀ ਵੀ ਕਰਦੇ, ਸੇਵਾ ਵੀ ਕਰਦੇ ਨੇ, ਉਹ ਇੱਕ ਟੰਗ ਤੇ ਖੜ ਜਾਂਦਾ। ਉਹਨੇ ਆਉਣ ਵਾਲੇ ਦਾ ਵੀ ਧੰਨਵਾਦ ਕਰਨਾ, ਜਾਣ ਵਾਲੇ ਦਾ ਵੀ ਧੰਨਵਾਦ ਕਰਨਾ। ਪਰ ਸਾਡੇ ਜਿਹੜੇ ਮਹਾਂਪੁਰਖ ਹੁੰਦੇ ਨੇ ਉਹ ਸੈਕਟਰੀ ਦਾ ਧੰਨਵਾਦ ਨਹੀਂ ਕਰਦੇ ਹੁੰਦੇ। ਮੈਂ ਦੇਖਿਆ ਬਹੁਤ ਵਾਰ, ਮੇਰੇ ਕੋਲ ਡਿਊਟੀ ਹੁੰਦੀ ਹੈ ਮਸਤੂਆਣਾ ਸਾਹਿਬ ਜੀ, ਸਟੇਜ ਦੀ ਡਿਊਟੀ ਮੇਰੇ ਕੋਲ ਹੁੰਦੀ ਹੈ। ਮੈਂ ਦੇਖਦਾ ਹੁੰਦਾ ਜਿਹੜਾ ਕੋਈ ਜਾਣ ਪਛਾਣ ਵਾਲਾ ਹੁੰਦਾ ਉਹ ਤਾਂ ਕਰ ਜਾਂਦਾ ਧੰਨਵਾਦ, ਨਹੀਂ ਤਾਂ ਉਹ ਕਹਿੰਦੇ ਵੀ ਅਸੀਂ ਕੀ ਲੈਣਾ ਸੈਕਟਰੀ, ਸਾਨੂੰ ਤਾਂ ਟਾਈਮ ਹੀ ਦਿੱਤਾ ਇਹਨੇ। ਪਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜੇ ਵੱਡੇ ਭਾਗ ਨੇ ਇਹਨਾਂ ਦੇ, ਤੜਕੇ ਤੋਂ ਲੈ ਕੇ ਖੜੇ ਨੇ। ਇਹ 12 ਵੱਜ ਗਏ ਹੋਣਗੇ ਸ਼ਾਇਦ, ਹੁਣ ਵੱਜ ਗਏ 12, 1 ਵੱਜ ਗਏ, ਬੱਲੇ ਫਿਰ ਤਾਂ ਬਹੁਤ ਟਾਈਮ ਹੋ ਗਿਆ ਵੀ ਆਪਣੇ ਜਲੇਬੀਆਂ ਠੰਡੀਆਂ ਹੁੰਦੀਆਂ ਨੇ। ਇਸ ਕਰਕੇ ਆਓ ਆਪਾਂ ਸਮਾਪਤੀ ਕਰੀਏ ਪਿਆਰ ਦੇ ਵਿੱਚ। ਬਾਬਾ ਜੀ ਕੋਲੇ ਥੋੜੇ ਜਿਹੇ ਹੋਰ ਨੇ, ਉਹ ਵੀ ਕਢਾ ਲਈਏ ਆਪਾਂ ਪਿਆਰ ਦੇ ਵਿੱਚ। ਆਓ ਮਹਾਰਾਜ ਕੀ ਕਹਿੰਦੇ ਨੇ ਜੀ, ਪਿਆਰ ਦੇ ਵਿੱਚ ਆ ਕੇ ਸਤਿਗੁਰੂ ਜੀ ਫਰਮਾਨ ਕਰ ਦਿੰਦਾ ਹੈ, ਇੱਕ ਘੜੀ ਨਾਲੋਂ ਅੱਧੀ ਘੜੀ ਚੰਗੀ ਐ ਓਏ ਸਤਸੰਗ
ਆ ਜਾ ਛੱਡ ਕੇ।
ਇੱਕ ਘੜੀ ਨਾਲੋਂ ਅੱਧੀ ਘੜੀ ਚੰਗੀ ਐ ਵਾਹ, ਵਾਹ, ਵਾਹ।
ਇੱਕ ਘੜੀ ਨਾਲੋਂ ਅੱਧੀ ਘੜੀ ਚੰਗੀ ਐ।
ਓ ਇੱਕ ਘੜੀ ਨਾਲੋਂ ਅੱਧੀ ਘੜੀ ਚੰਗੀ ਐ ਓਏ,
ਸਤਸੰਗ ਆ ਜਾ ਚੱਲ ਕੇ।
ਇੱਕ ਘੜੀ ਨਾਲੋਂ ਅੱਧੀ ਘੜੀ ਚੰਗੀ ਐ ਓਏ,
ਸਤਸੰਗ ਆ ਜਾ ਚੱਲ ਕੇ। ਇੱਕ ਘੜੀ ਨਾਲੋਂ ਅੱਧੀ ਘੜੀ ਚੰਗੀ ਐ। ਸਤਸੰਗ ਆ ਜਾ ਚੱਲ ਕੇ। ਇੱਕ ਘੜੀ ਨਾਲੋਂ ਅੱਧੀ।
ਕਹਿੰਦੇ ਨੇ ਕਲਗੀਆਂ ਵਾਲਾ, ਸਾਹਿਬਾ ਤੂੰ ਹਿੰਦ ਦਾ ਰਖਵਾਲਾ, ਤੇਰੇ ਨਾਮ ਦੀ ਫੇਰਾਂ ਮਾਲਾ, ਕੱਟੋ 84 ਦਾ ਗੇੜਾ।
ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ। ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ। ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ। ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ।
ਮਿਲ ਜੇ ਤੇਗ ਤੇਰੀ ਦਾ ਕਾਸਾ, ਹੋਵੇ ਸੁਰਗਾਂ ਦੇ ਵਿੱਚ ਵਾਸਾ, ਹੋਵੇ ਸੁਰਗਾਂ ਦੇ ਵਿੱਚ ਵਾਸਾ, ਕੱਟੋ 84 ਦਾ ਗੇੜਾ।
ਮੈਂ ਕੀ ਲੈਣਾ ਜੀ ਕੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ।
ਲੈਣਾ
ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ। ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੁਆ ਮਤਵਾਲਾ ਤੇਰਾ।
ਕਰਕੇ ਵੱਡੇ ਭਾਗਾਂ। ਬਾਬਾ ਜੀ ਕਹਿੰਦੇ ਇੱਕ ਤਾਂ, ਬਾਬਾ ਜੀ ਕਹਿੰਦੇ ਲੱਖ ਰੁਪਈਆ ਤੁਰ ਪਿਆ ਕਿਸੇ ਪਾਸੋਂ। ਕਰਮਜੀਤ ਕੌਰ ਮਲੇਰਕੋਟਲਾ ਜੀ, ਮਲੇਸ਼ੀਆ, ਮਲੇਸ਼ੀਆ ਚੋਂ ਬਾਬਾ ਜੀ 1 ਲੱਖ ਰੁਪਈਆ ਚੱਲ ਪਿਆ। ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਾਡੀ ਭੈਣ ਕਰਮਜੀਤ ਕੌਰ ਮਲੇਸ਼ੀਆ, ਉਹਨਾਂ ਵੱਲੋਂ 1 ਲੱਖ ਰੁਪਈਏ ਦੀ ਸੇਵਾ ਹੋਈ ਹੈ। ਮਹਾਰਾਜ ਕਿਰਪਾ ਕਰ ਲੈ, ਬਣ ਗਿਆ ਦਰਬਾਰ ਬਾਬਾ ਜੀ। ਬਸ ਇੰਨਾ ਕੁ ਇਕੱਠ ਫੇਰ ਕਰ ਲਿਓ ਫਿਰ ਕਿਤੇ ਆਪਾਂ, ਫੇਰ ਉਦੋਂ ਮੈਂ ਲਿਆਉਂਗਾ, ਦੋ ਤਿੰਨ ਗੁੱਡੀਆਂ ਮੈਂ ਲਿਆਉਂਗਾ ਉਦੋਂ। ਇਸ ਕਰਕੇ ਸਾਡੀ ਭੈਣ ਕਰਮਜੀਤ ਕੌਰ ਵੱਲੋਂ 1 ਲੱਖ ਰੁਪਏ ਦੀ ਸੇਵਾ ਹੋਈ ਹੈ। ਬਸ ਹੁਣ ਤਾਂ ਦਰਬਾਰ ਬਣ ਗਿਆ। ਬਾਕੀ ਕਹਿੰਦੇ ਨਾ, ਜੇ ਉਹ ਕਹਿੰਦੇ ਸਾਡੇ ਤਪੇ ਨਾ ਬਾਬਾ ਜੀ, ਤਪੇ ਸਾਡੇ ਉਧਰ ਇਲਾਕਾ ਥੋੜ੍ਹਾ ਜਿਹਾ ਭੁੱਕੀ ਫੀਮ ਖਾਂਦੇ ਨੇ।
ਭੁੱਕੀ ਖਾਂਦੇ ਨੇ। ਉਹਨਾਂ ਨੇ ਨਾ ਭੁੱਕੀ ਦਾ ਕੌਲਾ ਕੌਲਾ ਭਰ ਲਿਆ ਮਹੰਤ ਜੀ, ਕੌਲਾ ਕੌਲਾ ਭਰ ਕੇ ਭੁੱਕੀ ਦਾ ਵਿੱਚ ਪਾ ਕੇ ਪਾਣੀ ਤੇ ਉਂਗਲ ਨਾਲ ਘੋਲ ਕੇ ਗੱਟ ਗੱਟ ਕਰਕੇ ਪੀ ਗਏ। ਤਿੰਨ ਭਰਾ ਸੀ ਉਹ। ਉਹ ਕਹਿੰਦੇ ਵੀ ਆਪਣਾ ਜਿਹੜਾ ਘਰ ਹੈ ਨਾ, ਉਹ ਥੋੜ੍ਹਾ ਜਿਹਾ ਵੀ ਢਹਿ ਗਿਆ, ਆਪਾਂ ਘਰ ਮਕਾਨ ਲਈਏ ਕਿਸੇ ਦਾ ਚੱਕ ਕੇ। ਉਹਨਾਂ ਨੇ ਚਾਹ ਪੀਤੀ, ਮਗਰੋਂ ਕੌਲਾ ਕੌਲਾ ਚਾਹ ਦਾ ਪੀ ਲਿਆ ਤੇ ਉਹ ਤਪੇ ਸ਼ਹਿਰ ਦੇ ਵਿੱਚ ਚਲੇ ਗਏ। ਉਹਨਾਂ ਨੇ ਦੇਖਿਆ ਕੋਠੀ ਬੜੀ ਵਧੀਆ, ਉਹ ਧੱਕਾ ਲਾਉਣ ਲੱਗੇ ਕੋਠੀ ਨੂੰ। ਐਂ ਰੱਜੇ ਹੋਏ ਸੀ ਪੂਰੇ, ਆਨੰਦ ਵੱਝਿਆ ਹੋਇਆ ਸੀ ਉਹਨਾਂ ਦਾ, ਐ ਕੇਰਾਂ ਕੇਰਾਂ ਆਨੰਦ ਵੱਝਿਆ ਹੋਇਆ ਸੀ। ਉਹ ਕੋਠੀ ਨੂੰ ਧੱਕਾ ਲਾਉਣ ਲੱਗ ਗਏ। ਧੱਕਾ ਲਾਉਂਦੇ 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 ਜੀ ਉਹਨਾਂ ਨੂੰ ਗਰਮੀ ਆ ਗਈ, ਉਹਨਾਂ ਨੇ ਕੱਪੜੇ ਲਾਹ ਤੇ। ਕੱਪੜੇ ਲਾਹ ਤੇ ਜਦੋਂ ਮੇਰੇ ਵਰਗਾ ਕੋਈ ਕਾਹਲਾ ਆਇਆ ਬਾਹਲਾ, ਉਹਨਾਂ ਦੇ ਕੱਪੜੇ ਚੱਕ ਕੇ ਭੱਜ ਗਿਆ। ਬੋਲੋ ਸਤ। ਕੱਪੜੇ ਚੱਕੇ, ਇਕੱਠੇ ਕਰੇ, ਕੱਛ 'ਚ ਦੇ ਕੇ ਸਾਰੇ ਭੱਜ ਗਿਆ। ਉਹ ਪਿੱਛੇ ਨੂੰ ਮੁੜ ਕੇ ਦੇਖਿਆ, ਉਹ ਕਹਿੰਦਾ ਵੀ ਆ ਗਏ, ਵੀ ਆ ਗਏ ਪਿੰਡ ਦੇ ਨੇੜੇ। ਕਹਿੰਦਾ ਕਿਉਂ? ਕਹਿੰਦਾ ਆਪਣੇ ਤਾਂ ਕੱਪੜੇ ਬਾਹਲੀ ਦੂਰ ਰਹਿ ਗਏ। ਬੋਲੋ ਸਤ। ਕਹਿੰਦਾ ਆਪਣੇ ਤਾਂ ਕੱਪੜੇ ਬਾਹਲੀ ਦੂਰ ਰਹਿ ਗਏ। ਇਸ ਕਰਕੇ ਭਾਈ ਆਪਾਂ ਧੱਕਾ ਲਾਉਣਾ ਦਰਬਾਰ ਸਾਹਿਬ ਨੂੰ। ਦਰਬਾਰ ਸਾਹਿਬ ਬਾਬੇ ਕਿਹੜਾ ਨਾਲ ਲੈ ਜਾਣਗੇ, ਅਸੀਂ ਕਿਹੜਾ ਨਾਲ ਲੈ ਜਾਣਾ, ਅਸੀਂ ਕਿੰਨਾ ਕੁ ਟਾਈਮ ਹੈ ਤੁਹਾਡੇ ਕੋਲੇ। ਬਾਬਾ ਇੱਕ ਹੀਰਾ ਹੈ, ਹੀਰਾ। ਹੀਰੇ ਦੀ ਕਦਰ ਹਰੇਕ ਨੂੰ ਨਹੀਂ ਹੁੰਦੀ। ਹੀਰੇ ਦੀ ਕਦਰ ਇਹੋ ਜਿਹੇ ਮਹਾਂਪੁਰਖਾਂ ਨੂੰ ਹੁੰਦੀ ਹੈ। ਇਹਨਾਂ ਮਹਾਂਪੁਰਖਾਂ ਨੂੰ ਹੀਰੇ ਦੀ ਕਦਰ। ਨਹੀਂ ਤਾਂ ਅਗਲਾ ਕਹਿੰਦਾ ਹੈ, ਘੁਮਿਆਰ ਨੂੰ ਮਿਲ ਗਿਆ ਹੀਰਾ, ਕਹਿੰਦੇ ਗਲੀ ਕੱਢ ਕੇ ਖੱਚਰੇ ਦੇ ਖੋਤੇ ਦੇ ਗਲ ਵਿੱਚ ਪਾਤਾ। ਇਸ ਕਰਕੇ ਹੀਰੇ ਦੀ ਕਦਰ ਕਿਸੇ ਕਿਸੇ ਨੂੰ ਹੁੰਦੀ ਹੈ। ਤੁਹਾਡੇ ਨਗਰ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਸੰਤ ਬਾਬਾ ਸਰਬਜੀਤ ਸਿੰਘ ਜੀ ਮਹਾਰਾਜ ਇੱਕ ਹੀਰੇ ਨੇ। ਹੀਰੇ ਨੂੰ ਸਾਂਭਣਾ ਬਹੁਤ ਔਖਾ ਹੁੰਦਾ ਹੈ। ਹਰੇਕ ਦੀ ਜੌਹਰੀ ਸਾਂਭ ਸਕਦਾ ਹੈ। ਇਹ ਜੌਹਰੀ ਨੇ ਮਹਾਂਪੁਰਖ ਬਾਬਾ ਜੀ, ਇਹ ਜੌਹਰੀ ਬੈਠੇ ਨੇ ਜਿਹੜੇ ਹੀਰਿਆਂ ਦੀ ਪਰਖ ਕਰਦੇ ਨੇ। ਹੀਰਿਆਂ ਨੂੰ ਸਾਂਭ ਕੇ ਰੱਖਿਓ, ਛਾਤੀ ਨਾਲ ਘੁੱਟ ਕੇ ਲਾ ਕੇ ਰੱਖਿਓ, ਤੁਹਾਨੂੰ ਲਾਲ ਮਿਲ ਜਾਣਗੇ, ਲਾਲ। ਇਹ ਹੰਸ ਨੇ, ਹੰਸ, ਹੰਸ ਲਾਲ ਦਿੰਦੇ ਹੁੰਦੇ ਨੇ, ਇਹਨਾਂ ਨੂੰ ਸਾਂਭ ਕੇ ਰੱਖਿਓ। ਆਹ ਗੁਰਦੁਆਰੇ ਦੀ ਕਿੱਡੀ ਕੁ ਗੱਲ ਹੈ। ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ ਨੇ 40 ਤੋਂ ਉੱਪਰ ਇਹੋ ਜਿਹੇ ਗੁਰਦੁਆਰੇ ਵੱਡੇ ਵੱਡੇ ਬਣਾਤੇ ਸੀ, 40 ਤੋਂ ਉੱਪਰ। ਹਾਂ, ਆਪਾਂ ਇਕੱਠੇ ਕਰਾਂਗੇ, ਕਰਦੇ, ਮੈਂ ਵੀ ਕਰੂੰਗਾ। ਮੈਂ ਤੁਹਾਡਾ ਛੋਟਾ ਭਾਈ ਹਾਂ, ਮੈਂ ਮਗਰ ਜੇ ਲੱਗ ਕੇ ਮੈਂ ਵੀ, ਉਹ ਕਹਿੰਦੇ ਜਿਵੇਂ ਇੱਕ ਮਾਈ ਦਾ ਉਹ ਮੁੰਡੇ ਨੂੰ ਮੰਗਣਾ ਹੋਣ ਲੱਗਿਆ ਸੀ, ਉਹ ਮਾਈ ਕਹਿੰਦੇ ਉਹਦੇ ਕੋਲ 1 ਰੁਪਈਆ ਸੀ ਮਹੰਤ ਜੀ, 1 ਰੁਪਈਆ ਸੀ ਉਹਦੇ ਕੋਲ। ਹਾਂ, ਇੱਕ ਹੋਰ ਸੁਣਾਣਾ। ਤੇ ਉਹ 1 ਰੁਪਈਆ ਸੀ ਉਹਦੇ ਕੋਲੇ। ਉਹ ਦੇਖੀ ਗਈ ਵੀ ਕੋਈ ਬਾਬਾ ਜੀ ਵਰਗਾ ਆਵੇ। ਬਾਬਾ ਜੀ ਨੇ 20 ਰੁਪਈਏ ਪਾਤੇ, ਉਹਨੇ 1 ਰੁਪਈਆ ਪਾਤਾ। ਉਹ ਜਦੋਂ ਨਾਲ ਦੇ ਪੁੱਛਣ ਲੱਗੇ, ਕਹਿੰਦੀ ਕਿੰਨੇ ਪਾਤੇ? ਕਹਿੰਦੀ 21 ਪਾਤੇ। ਬੋਲੋ ਸਤਨਾਮ। ਹੁਣ 20 ਤਾਂ ਬਾਬਿਆਂ ਦੇ ਸੀ, ਮੇਰਾ 1 ਰੁਪਈਆ ਸੀ। ਇਸ ਕਰਕੇ ਮੇਰਾ 1 ਰੁਪਈਆ, ਬਾਬਿਆਂ ਦੇ 20 ਸਾਡੇ ਰਲ ਕੇ 21 ਹੋ ਗਏ। ਤੇ ਬਾਬਾ ਜੀ ਨੇ ਮਾਣ ਸਤਿਕਾਰ ਕਰਨਾ। ਬਾਬਾ ਜੀ, ਮੈਂ ਤੁਹਾਡਾ ਬੱਚਾ ਹਾਂ, ਮੈਂ ਤੁਹਾਡਾ ਪੁੱਤਰ ਹਾਂ, ਛੋਟਾ ਪੁੱਤਰ ਹਾਂ ਮੈਂ ਤੁਹਾਡਾ। ਜਦੋਂ ਤੁਸੀਂ ਮਾਣ ਸਤਿਕਾਰ ਕਰੋਗੇ, ਫਿਰ ਮੈਂ ਵੀ ਕਰ ਦੂੰਗਾ ਨਾਲ। ਇਸ ਕਰਕੇ ਬਾਬਾ ਜੀ ਦੇ ਵੱਲੋਂ ਹੁਕਮ ਹੈ, ਮੈਂ ਇੱਕ ਧਾਰਨਾ ਪੜ੍ਹ ਕੇ ਬਸ ਆਨੰਦ ਸਾਹਿਬ ਪੜ੍ਹਨਾ ਹੈ। ਸੈਕਟਰੀ ਸਾਹਿਬ, ਮੈਨੂੰ ਮਾਫ ਕਰ ਦਿਓ। ਦੇਖਿਓ ਕਿਤੇ ਮਗਰੋਂ ਮੈਨੂੰ ਲੱਗ ਜਾਓ ਤਵਾ ਲਾਉਣ ਵੀ ਬਾਬਾ ਤਪੇ ਵਾਲਾ ਹਟਿਆ ਹੀ ਨਹੀਂ, ਹਟਿਆ ਨਹੀਂ ਹੈ। ਹੁਣ ਨਾ ਕੁਛ ਕਿਹੋ, ਜਦੋਂ ਮੈਂ ਵਗ ਗਿਆ ਬਾਅਦ ਚ ਮੈਂ ਗਾਲਾਂ ਕੱਢਣ ਲੱਗ ਜਾਓ। ਬੋਲੋ ਸਤਨਾਮ।
ਇਸ ਕਰਕੇ ਆਓ ਪਿਆਰ ਦੇ ਵਿੱਚ ਸਾਰੇ ਜੁੜਿਓ, ਆਪਾਂ ਇੱਕੋ ਹੀ ਸ਼ਬਦ ਪੜ੍ਹਨਾ ਹੈ, ਫੇਰ ਆਨੰਦ ਸਾਹਿਬ ਦਾ ਪਾਠ ਕਰਨਾ ਹੈ। ਕੋਈ ਮਿਲ ਜੇ, ਕੋਈ ਮਿਲ ਜੇ, ਸਾਧੂ ਮਿਲ ਜੇ, ਮਹਾਂਪੁਰਖ ਮਿਲ ਜੇ। ਦੁਨੀਆ ਦੇ ਲੋਕ ਤਾਂ ਰੋਜ਼ ਮਿਲਦੇ ਨੇ, ਆ ਮਿਲ ਜਾਣ, ਆ ਮਿਲ ਜਾਣ, ਉਹ ਮਿਲ ਜਾਣ ਮਹਾਂਪੁਰਖ। ਜਦੋਂ ਮਿਲ ਜਾਵੇ, ਮਿਲ ਜਾਵੇ। ਲੈ ਵੀ ਗੇਅਰ ਪਾ ਦਈਏ ਆਪਾਂ, ਹਨਾ? ਗੇਅਰ ਪਾ ਦਈਏ ਜੀ। ਇੱਕ ਗੇਅਰ ਹੋਰ, ਇੱਕ ਰਹਿੰਦਾ ਸੀ ਮੇਰਾ ਗੇਅਰ ਹਜੇ, ਮੈਂ ਕਿਹਾ ਚੱਲ ਇੱਕ ਗੇਅਰ ਹੋਰ ਪਾ ਦਿੰਦੇ ਆ ਜੀ। ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਬੋਲੋ ਭੈਣਾਂ, ਬੋਲੋ ਭੈਣਾਂ, ਭੈਣਾਂ ਬੋਲੋ। ਨਹੀਂ ਤਾਂ ਭੈਣਾਂ ਇਹ ਤਾਂ ਕਹਿ ਦਿੰਦੀਆਂ, ਬੀਬੀ ਛੱਡ ਗਈ ਬੀੜੀ ਦਾ ਪਾਵਾ, ਸਾਡਾ ਕਾਹਦਾ ਦਾਅਵਾ, ਦਾਅਵੇ ਵਾਲੇ ਲੈ ਵੀ ਚੱਲੇ। ਅੱਜ ਦਾਅਵੇ ਵਾਲੇ ਬੈਠੇ ਨੇ, ਆਹ ਬੈਠੇ ਨੇ ਦਾਅਵੇ ਵਾਲੇ, ਇਹ ਲੈ ਜਾਣਗੇ ਅੱਜ ਸਾਰਾ ਕੁਝ। ਇਸ ਕਰਕੇ ਬੋਲੋ ਪਿਆਰ ਦੇ ਵਿੱਚ। ਹਾਂਜੀ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਬਸ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਅੱਜ ਤਾਂ ਇੰਨੀਆਂ ਖੁਸ਼ੀਆਂ ਮਿਲ ਗਈਆਂ, ਇੰਨੀਆਂ ਬਈ ਕੋਈ ਅੰਤ ਹੀ ਨਹੀਂ ਰਿਹਾ। ਬਾਬਾ ਜੀ ਨੇ ਇੰਨੀਆਂ ਖੁਸ਼ੀਆਂ ਦੇ ਦਿੱਤੀਆਂ, ਇੰਨੀਆਂ। ਬਾਬਾ ਜੀ ਨੂੰ ਪਤਾ ਨਹੀਂ ਕੀ ਦਿਖਿਆ, ਬਾਬਾ ਜੀ ਨੂੰ ਪਤਾ ਕੀ ਦਿਖਿਆ, ਮੈਂ ਸੱਚ ਦੱਸਾਂ, ਬਾਬਾ ਜੀ ਕਹਿੰਦੇ, ਇਹ ਮੇਰਾ ਛੋਟਾ ਮੁੰਡਾ ਹੈ। ਬੋਲੋ ਸਤਨਾਮ। ਇਹ ਬਾਬਾ ਜੀ ਕਹਿੰਦੇ, ਮੇਰਾ ਛੋਟਾ ਪੁੱਤਰ ਹੈ। ਛੋਟੇ ਪੁੱਤਰ ਨੂੰ ਤੁਸੀਂ ਨਾ ਗੀਝੇ ਚੋਂ ਕੱਢ ਕੇ ਸਾਰਾ ਕੁਝ ਦੇ ਦਿਓ। ਜੇ ਵੱਡਾ ਮੰਗੇ, ਪਤਾ ਕੀ ਕਹੋਗੇ? ਓਏ, ਤੈਂ ਕੀ ਕਰਨੇ ਨੇ ਪੈਸੇ, ਇੱਥੇ ਗਲ ਆਏਗਾ। ਛੋਟਾ ਪੁੱਤਰ ਨਾ ਐਂ ਜੱਫੀ ਪਾ ਕੇ ਮਗਰ ਦੀ ਨਾ ਬਾਬਾ ਜੀ, ਐਂ ਘੁੱਟ ਕੇ, ਘੁੱਟ ਕੇ ਚਿੰਬੜ ਜਾਵੇ, ਮਾਂ ਉਹਨੂੰ ਕੱਢ ਕੇ ਉਹਦੀ ਪੈਸੇ ਦੇ ਦਿੰਦੀ ਹੈ। ਤੇ ਬਾਬਾ ਜੀ ਨੂੰ ਇੰਨਾ ਪਿਆਰ ਆਇਆ ਫਿਰ, ਇੰਨਾ, ਮੈਨੂੰ ਕਹਿੰਦੇ ਵੀ ਛੋਟਾ ਜਿਹਾ ਮੁੰਡਾ ਮੇਰਾ, ਇਹ ਨਿੱਕਾ ਜਿਹਾ, ਇਹ ਟੌਫੀਆਂ ਖਾ ਲੂਗਾ। ਬੋਲੋ ਸਤਨਾਮ। ਅੱਜ ਮਿੱਠਾ ਤਾਂ ਘੱਟ ਖਾਂਦੇ ਨੇ ਪਿਤਾ ਜੀ, ਅੱਜ ਕੁਰਕੁਰੇ ਬਾਹਲੇ ਖਾਂਦੇ ਨੇ, ਕੁਰਕੁਰਿਆਂ ਵਰਗੇ ਜਵਾਕ ਹੋਏ ਪਏ ਨੇ। ਬੋਲੋ ਸਤਨਾਮ। ਮੈਂ ਨਹੀਂ ਖਾਂਦਾ ਕੁਰਕੁਰੇ, ਮੈਂ ਨਹੀਂ ਖਾਂਦਾ, ਮੈਂ ਟੌਫੀਆਂ ਖਾਊਂਗਾ, ਮੈਂ ਕੁਰਕੁਰੇ ਨਹੀਂ ਖਾਂਦਾ। ਅੱਜ ਜਵਾਕ ਜਿਹੜੇ ਸਾਡੇ ਖਾਂਦੇ ਨੇ, ਕੁਰਕੁਰੇ ਵਰਗੇ ਹੋਏ ਪਏ ਨੇ, ਉਹ ਪੋਪਲ ਜਿਹੇ ਹੋਏ ਪਏ ਨੇ। ਮੈਂ ਟੌਫੀਆਂ ਖਾਊਂਗਾ, ਤੁਹਾਡਾ ਮਾਣ ਰੱਖੂੰਗਾ ਵੀ ਮੈਨੂੰ ਮੇਰੇ ਪਿਤਾ ਜੀ ਨੇ ਪੈਸੇ ਦਿੱਤੇ ਸੀ।
ਐਵੇਂ ਜਿਵੇਂ ਰਹਿਣਾ, ਮੇਰੇ ਵਾਸਤੇ ਹੀਰਾ ਹੀਰਾ ਹੀ ਰਹਿਣਾ।
ਆਏ ਹਾਏ, ਆਏ ਹਾਏ, ਆਨੰਦ ਵਾਹਿਗੁਰੂ, ਆਨੰਦ ਵਾਹਿਗੁਰੂ, ਤੁਹਾਡੀ ਕਿਰਪਾ, ਤੁਹਾਡੀ ਦਇਆ ਹੈ। ਬਸ ਮੈਨੂੰ ਤਾਂ ਨਾ ਮੇਰੀਆਂ ਝੋਲੀਆਂ ਭਰ ਦਿਓ ਦਇਆ ਨਾਲ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਮਿਲ ਜਾਵੇ ਕੋਈ ਰਾਮ ਦਾ, ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ।
ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ, ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ।
ਬਜੀਦਾ ਸੁੱਤਿਆ ਤੂੰ ਮੇਲਾ ਵੇਖਣ ਜਾ, ਕੋਈ ਮਿਲ ਜੇ ਬਖਸ਼ਿਆ ਰੱਬ ਦਾ, ਤੂੰ ਵੀ ਬਖਸ਼ਿਆ। ਜਦੋਂ ਅੰਮ੍ਰਿਤ ਵੇਲੇ ਤੂੰ ਉੱਠ ਕੇ ਗਿਆ, ਤੈਨੂੰ ਸੰਤ ਬਾਬਾ ਕੁਲਦੀਪਪੁਰੀ ਜੀ ਮਹਾਰਾਜ ਮਿਲ ਜਾਣਗੇ, ਤੈਨੂੰ ਆ ਸਾਡੇ ਮਹਾਂਪੁਰਖ ਮਿਲ ਜਾਣਗੇ ਜਿਹੜੇ ਰੱਬ ਦੇ ਬਖਸ਼ੇ ਹੋਏ ਨੇ। ਜਦੋਂ ਤੈਨੂੰ ਇਹੋ ਜਿਹੇ ਸੰਤ ਮਿਲ ਗਏ, ਫਿਰ ਤੂੰ ਵੀ ਬਖਸ਼ਿਆ ਜਾਵੇਂਗਾ। ਇਸ ਕਰਕੇ ਮੇਰੇ ਕੋਲੇ ਕੋਈ ਵੀ ਸ਼ਬਦ ਨਹੀਂ, ਮੁੱਕ ਗਏ ਹੁਣ ਸਾਰੇ ਸ਼ਬਦ। ਬਾਬਾ ਜੀ, ਬਸ ਮੈਨੂੰ ਪੁੱਤਰ ਬਣਾ ਕੇ ਰੱਖਿਓ ਆਪਣਾ, ਛੋਟਾ ਬੇਟਾ ਬਣਾ ਕੇ ਰੱਖਿਓ। ਵੱਡਾ ਕੋਈ ਹੋਰ ਹੋਊਗਾ, ਮੈਂ ਛੋਟਾ ਹੈ ਤੁਹਾਡਾ, ਛੋਟੇ ਬੱਚੇ ਦੀਆਂ।
ਮੇਰਾ ਤੁਸੀਂ ਇੱਕੋ ਹੀ ਹੋ, 1.25 ਲੱਖ।
ਆਏ ਹਾਏ ਹਾਏ, ਬਸ ਛੋਟੇ ਬੱਚੇ ਦੀਆਂ ਐ ਵੀ ਕਰਦੇ ਹੁੰਦੇ ਨੇ।
1.25 ਲੱਖ ਸੇ ਇੱਕ ਲੜਾਊ।
ਇੱਕ ਲੜਾਊ। ਸ਼ੁਕਰ ਹੈ ਮਹਾਰਾਜ, ਸ਼ੁਕਰ ਹੈ, ਸ਼ੁਕਰ ਹੈ। ਬਸ ਮੈਨੂੰ ਇੰਨਾ ਮਾਣ ਤੁਸੀਂ ਬਖਸ਼ਿਆ ਹੈ, ਇਹ ਸਾਰਾ ਆਪਾਂ ਬਾਬਾ ਜੀ ਦੀ ਝੋਲੀ ਵਿੱਚ ਪਾ ਕੇ ਜਾਣਾ ਹੈ। ਬਾਬਾ ਜੀ ਤੋਂ ਕੁਛ ਨਾਮ ਦੀ ਦਾਤ। ਬਾਬਾ ਜੀ, ਤੁਸੀਂ 3 ਦਿਨ ਲਗਾਤਾਰ ਚੌਂਕੜਾ ਮਾਰ ਕੇ ਗੁਰੂ ਦੇ ਚਰਨਾਂ ਵਿੱਚੋਂ ਇੰਨਾ ਨਾਮ ਲਿਆ ਹੈ, ਤੇ ਕਿਣਕਾ ਕੁ ਮਾਤਰ ਸਾਡੀ ਝੋਲੀ ਵਿੱਚ ਵੀ ਪਾ ਦਿਓ। ਆਓ ਜੁੜਿਓ ਸਾਰੇ ਆਨੰਦ ਸਾਹਿਬ ਦੀ ਬਾਣੀ ਵਿੱਚ, ਫਿਰ ਅਰਦਾਸ ਵਿੱਚ ਜੁੜਨਾ, ਫਿਰ ਆਪਾਂ ਨੂੰ ਪਹਿਲਾਂ ਪ੍ਰਸ਼ਾਦ ਮਿਲੂਗਾ, ਫਿਰ ਲੰਗਰ ਪਾਣੀ ਛਕਾਂਗੇ। ਮੈਂ ਤੁਹਾਡੇ ਕੋਲ ਬੈਠ ਕੇ ਲੰਗਰ ਛਕੂੰਗਾ, ਇੰਨਾ ਆਨੰਦ ਆਊਗਾ ਮੈਨੂੰ। ਆਏ ਹਾਏ ਹਾਏ, ਫਿਰ ਤਾਂ ਬਸ ਆਨੰਦ ਹੀ ਵੱਜੂਗਾ। ਜਦੋਂ ਪਿਓ ਪੁੱਤਰ ਦੇ ਮੁਖ ਵਿੱਚ ਬੁਰਕੀ ਪਾ ਜੇ ਨਾ, ਫਿਰ ਇੱਕ ਬੁਰਕੀ ਨਾਲ ਹੀ ਰੱਜ ਆ ਜਾਂਦਾ। ਪੁੱਤਰ ਭਾਵੇਂ 10 ਰੋਟੀਆਂ ਖਾ ਜੇ, ਮੇਰੇ ਵਰਗਾ ਢਿੱਡਲ ਜਿਹਾ 10 ਰੋਟੀਆਂ ਖਾ ਜੇ, ਜਦੋਂ ਪਿਤਾ ਇੱਕ ਬੁਰਕੀ ਪਾ ਦਿੰਦਾ ਨਾ, ਫਿਰ ਆਨੰਦ ਵੱਜ ਜਾਂਦਾ। ਆਓ ਸਾਰੇ ਜੁੜਨ ਦੀ ਕਿਰਪਾਲਤਾ ਕਰਿਓ। ਰਾਮਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿੱਥੇ ਸੰਗਤ ਦਾ ਧੰਨਵਾਦ, ਉੱਥੇ ਆਏ ਹੋਏ ਸਾਰੇ ਮਹਾਂਪੁਰਖਾਂ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਾਡੇ ਵੀਰ, ਵੱਡੇ ਵੀਰ ਬਾਬਾ ਕੁਲਦੀਪਪੁਰੀ ਜੀ ਮਹਾਰਾਜ ਸੈਕਟਰੀ ਸਾਹਿਬ ਦਾ। ਮੈਂ ਫੇਰ ਕੋਟਨ ਕੋਟ ਵਾਰੀ ਧੰਨਵਾਦ ਤਾਂ ਵਾਰ-ਵਾਰ ਕਰਦਾ ਹਾਂ ਵੀ ਮਗਰੋਂ ਜੋ ਕਿਸੇ ਹੋਰ ਨਾ ਕੁਛ ਕਹਿ ਦੀਂ। ਬੋਲੋ ਸਤਨਾਮ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਭਰੋਸਾ ਗਾਵੋ ਹਰੀ ਕੇਰਾ, ਮਨ ਹੀ ਵਸਾਇਆ।
ਕਹੈ ਨਾਨਕ ਅਨੰਦ ਸਤਿਗੁਰੂ ਮੈਂ ਪਾਇਆ।
ਮਨ ਮੇਰਿਆ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਭਵ ਨਗਰ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਤੇਰੇ ਘਰ ਵਿੱਚ ਹੈ ਜਿਸ ਸੋ ਪਾਏ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ ਸਾਚਾ।
ਆਪ ਆਧਾਰੋ ਸਾਚ ਨਾਲ ਆਧਾਰ ਮੇਰਾ, ਜਿਨ ਭੁਖਾ ਸਭ ਗਵਾਇਆ।
ਹਰ ਸਾਖ ਸੁਖ ਮਨ ਆਈ ਵਸਿਆ, ਜਿਨੀ ਸਭ ਪੁਜਾਈਆ।
ਕੁਰਬਾਨ ਕੀਤਾ ਗੁਰ ਵਿਟੋ, ਤਿਸ ਦੀਆਂ ਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ ਸਾਚਾ।
ਆਪ ਮੇਰਾ ਆਧਾਰੋ ਵਾਜੇ, ਪੰਜ ਸ਼ਬਦ ਜਿਤ ਘਰ ਸੁਭਾਗੈ।
ਘਟ ਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਤੁਧ ਕਰਮ ਪਾਇਆ ਪੁੱਜਨ ਕੋ ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਸਹਿ ਸੁਖ ਹੋਆ, ਜਿਤ ਘਰ ਅਨਹਦ ਵਾਜੇ।
ਆਨੰਦ ਸਦਾ ਵਡਭਾਗੀ ਹੋ, ਸਗਲ ਮਨੋਰਥ ਪੂਰੇ।
ਆਪ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸਤ ਸਾਜਨ ਭਏ ਸਰਸੇ ਪੂਰੇ ਪੂਰੇ ਜਾਣੀ।
ਗੁਰ ਤੇ ਪੁਨੀਤੈ ਤੇ ਸਤਿਗੁਰ ਰਹਿਆ ਭਰਪੂਰ।
ਦਿਲ ਵਸੈ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲੋ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਕਰਮ
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਬੇਮੁਖ ਉਚਰੇ, ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਬੇਮੁਖ ਉਚਰੇ, ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।